ਗੁਰੂ ਗਰੀਬ ਨਿਵਾਜ। ਜਾਗਤ ਜੋਤ ਜਗੈ ਜਗ ਭੀਤਰ, ਦੁਖ ਹਰਤਾ ਸੁਖ ਮੀਤ। ਰਾਮ ਹਰੀ ਪ੍ਰਤਾਪ ਦੀ ਮੂਰਤ, ਸ਼੍ਰੀ ਸਤਿਗੁਰ ਜਗਜੀਤ। ਅੰਮ੍ਰਿਤ ਵੇਲੇ ਤੋਂ ਨਾਮ ਸਿਮਰਨ ਨਾਲ ਇੱਕ ਮਿੱਕ ਹੋਈ ਸਾਧ ਸੰਗਤ ਜੀਓ, ਆਓ ਰਸਨਾ ਨੂੰ ਹੋਰ ਪਵਿੱਤਰ ਕਰਦੇ ਹਾਂ। ਉਸ ਪਰਮੇਸ਼ਵਰ ਦਾ ਜਸ ਕੀਤਾ ਜਾਏ। ਗੱਜ ਕੇ ਆਖੀਏ, ਧੰਨ ਸਤਿਗੁਰੂ ਜਗਜੀਤ ਸਿੰਘ ਜੀ। ਕਈ ਦਿਨਾਂ ਤੋਂ ਇਸ ਸਵਾਦ ਦੇ ਵਿੱਚ, ਇਸ ਅਭਿਆਸ ਵਿੱਚ ਜੁੜੀ ਹੋਈ ਸਾਧ ਸੰਗਤ ਜੀ, ਭਜਨ ਦੇ ਅਲੱਗ-ਅਲੱਗ ਸਿਧਾਂਤ ਤੇ ਵਿਧੀਆਂ ਨੂੰ ਗੁਰਬਾਣੀ ਨੇ ਗਾਇਨ ਕੀਤਾ ਹੈ। ਸ਼੍ਰੀ ਗੁਰੂ ਅਮਰਦਾਸ ਜੀ ਦਾ ਇੱਕ ਫਰਮਾਨ ਹੈ, ਪਾਤਸ਼ਾਹ ਹੁਕਮ ਕੀਤਾ, ਸਭ ਵਡਿਆਈਆਂ ਹਰ ਨਾਮ ਵਿੱਚ, ਹਰ ਗੁਰਮੁਖ ਧਿਆਈਐ, ਜੀ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿੱਤ ਲਾਈਐ। ਸਿੱਧੀ ਸਿੱਧੀ ਗੱਲ ਸਪਸ਼ਟ ਹੈ। ਪਹਿਲੀ ਗੱਲ ਤੇ ਇਹ ਹੈ, ਗੁਰੂ ਅਮਰਦਾਸ ਹੁਕਮ ਕਰਦੇ ਨੇ, ਕਹਿੰਦੇ ਨੇ ਸਾਰੀਆਂ ਵਡਿਆਈਆਂ, ਸਾਰੇ ਗੁਣ, ਸਾਰੇ ਸੁੱਖ, ਸਾਰੀਆਂ ਕਿਰਿਆਵਾਂ, ਸਾਰੇ ਚੈਨ ਇਹ ਨਾਮ ਦੇ ਵਿੱਚ ਨੇ। ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਕੁਝ ਇਸ ਤੇ ਹੀ ਹੈ, ਇਹੀ ਸਰੋਤ ਹੈ ਹਰ ਸੁੱਖ ਦਾ। ਹਰ ਗੁਰਮੁਖ ਧਿਆਈਐ, ਜਿਹੜਾ ਜਿਹੜਾ ਵੀ ਇਸ ਨਾਮ ਨੂੰ ਧਿਆਉਂਦਾ ਏ ਉਹ ਇਸੇ ਤਰ੍ਹਾਂ ਹੀ ਗੁਣਾਂ ਵਾਲਾ ਬਣ ਜਾਂਦਾ ਏ, ਉਹ ਸੁਰਖਰੂ ਹੋ ਜਾਂਦਾ ਏ, ਉਹ ਸੁਖੀ ਹੋ ਜਾਂਦਾ ਏ, ਕਿਉਂਕਿ ਸਾਰੀਆਂ ਵਡਿਆਈਆਂ ਇਸ ਨਾਮ ਵਿੱਚ ਨੇ। ਹੋਰ ਜੀ ਕਹਿੰਦੇ ਨੇ ਜੀ ਵਸਤ ਮੰਗੀਐ ਸਾਈ ਪਾਈਐ। ਜਿਨ੍ਹਾਂ ਦੀ ਸੁਰਤੀ, ਜਿਨ੍ਹਾਂ ਦੀ ਨਾਮ ਦੇ ਨਾਲ ਰੰਗ ਜੁੜਿਆ ਹੋਇਆ ਹੈ, ਸੁਰਤੀ ਜੁੜੀ ਹੋਈ ਹੈ, ਤੇ ਉਹ ਜੋ ਜੋ ਮੰਗਦੇ ਨੇ ਜਾਂ ਚਾਹੁੰਦੇ ਨੇ ਉਹ ਮਿਲ ਜਾਂਦਾ ਹੈ ਬਹੁਤ ਆਸਾਨੀ ਦੇ ਨਾਲ। ਸਾਈ ਪਾਈਐ, ਪਰ ਕਹਿੰਦੇ ਨੇ ਜੇ ਨਾਮ ਚਿੱਤ ਲਾਈਐ। ਸ਼ਰਤ ਇੱਥੇ ਇਹ ਹੈ ਵੀ ਨਾਮ ਨਾਲ ਇੱਕ ਮਿੱਕ ਮਨ ਜੁੜਨਾ ਚਾਹੀਦਾ। ਅੱਜ ਚਿੱਤ ਦੀ ਗੱਲ ਇਹ ਹੈ, ਚਿੱਤ ਜੇ ਜੁੜੇ ਚਿੱਤ ਲੱਗਦਾ ਨਹੀਂ, ਚਿੱਤ ਜੁੜਦਾ ਨਹੀਂ, ਭਜਨ 'ਚ ਬੈਠਦੇ ਹਾਂ ਤੇ ਉਬਾਸੀਆਂ ਬੜੀਆਂ ਆਉਂਦੀਆਂ, ਨੀਂਦ ਹੀ ਬੜੀ ਆਉਂਦੀ ਹੈ ਤੇ ਥੱਕ ਛੇਤੀ ਜਾਈਦਾ। ਇਹ ਸਾਰੀਆਂ ਗੱਲਾਂ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਉਪਦੇਸ਼ਾਂ ਦੇ ਵਿੱਚ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ। ਇਹ ਸਾਰੀਆਂ ਗੱਲਾਂ ਦਾ ਤਜਰਬਾ ਤਾਂ ਹੁੰਦਾ ਜਦੋਂ ਭਜਨ ਕਰਨ ਬੈਠਦੇ ਹੋ, ਨਹੀਂ ਤੇ ਬਾਕੀਆਂ ਸਾਰੀਆਂ ਗੱਲਾਂ ਵਿੱਚ, ਘਰ 'ਚ, ਪਰਿਵਾਰ 'ਚ, ਕਾਰੋਬਾਰ 'ਚ, ਦੁਨੀਆ 'ਚ, ਇੰਟਰਨੈਟ ਵਿੱਚ ਸਾਡਾ ਚਿੱਤ ਤੇ ਲੱਗਾ ਹੀ ਬੜਾ ਹੁੰਦਾ। ਉੱਥੇ ਲਾਉਣ ਦੀ ਲੋੜ ਨਹੀਂ ਪੈਂਦੀ, ਉੱਥੇ ਬਦੋ ਬਦੀ ਲੱਗਦਾ। ਮਨ ਲੱਗਦਾ ਨਹੀਂ, ਮਨ ਬੈਠਦਾ ਨਹੀਂ, ਬੈਠੇ ਭਜਨ 'ਚ ਹੁੰਦੇ ਆ, ਮਨ ਕਿਤੇ ਹੋਰ ਹੁੰਦਾ, ਉਬਾਸੀਆਂ ਆ ਰਹੀਆਂ। ਇਹ ਜਿੰਨੇ ਕੁ ਇਹੋ ਜਿਹੇ ਤਜਰਬੇ ਨੇ, ਇਹ ਉਦੋਂ ਹੋਣੇ ਸ਼ੁਰੂ ਹੁੰਦੇ ਨੇ ਜਦੋਂ ਭਜਨ 'ਚ ਬੈਠਦੇ ਹਾਂ। ਪਤਾ ਲੱਗਦਾ ਵੀ ਕਿੰਨੇ ਕੁ ਅਸੀਂ, ਸਾਡੀ ਅਲਾਈਨਮੈਂਟ ਕਿੰਨੀ ਕੁ ਆਊਟ ਹੈ, ਇਹ ਉਦੋਂ ਪਤਾ ਲੱਗਦਾ ਅਲਾਈਨਮੈਂਟ 'ਚ ਹੈਗੇ ਆ ਕਿ ਨਹੀਂ। ਚਿੱਤ ਦੀ ਗੱਲ ਆਈ ਅੱਜ ਸਾਹਮਣੇ, ਫਰਮਾਨ ਹੈ ਗੁਰਬਾਣੀ ਦੇ, ਕਹਿੰਦੇ ਨੇ ਚੇਤਾ ਈ ਤਾਂ ਚੇਤ ਸਾਹਿਬ ਸੱਚਾ ਤੂੰ ਧਣੀ। ਉਹ ਸਤਿਗੁਰ ਜੋ ਇਹ ਸਾਰੀ ਦੁਨੀਆ ਦਾ ਸਦਾ ਥਿਰ ਰਹਿਣ ਵਾਲਾ ਮਾਲਕ ਹੈ, ਜੇ ਤੈਨੂੰ ਇਹ ਯਾਦ ਹੈ ਨਾ ਕਿ ਉਹਨੂੰ ਯਾਦ ਕਰਨਾ ਹੈ ਤੇ ਕਰ ਲੈ। ਚੇਤਾ ਈ ਤਾਂ ਚੇਤ, ਜੇ ਚੇਤੇ 'ਚ ਹੈਗਾ ਤੇ ਚੇਤ ਲੈ ਛੇਤੀ ਨਾਲ। ਫਿਰ ਪ੍ਰਮਾਣ ਆਇਆ, ਕਹਿੰਦੇ ਨੇ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮਹਿ ਪ੍ਰਾਨੀ। ਦਿਨ ਜਾਂ ਰਾਤ ਵਿੱਚ ਜ਼ਿਆਦਾ ਤੋਂ ਜ਼ਿਆਦਾ ਸਮਾਂ ਕੱਢ ਤੇ ਉਸ ਪਰਮ ਸੱਤਾ ਨੂੰ ਚੇਤ ਲੈ, ਯਾਦ ਕਰ ਲੈ। ਚੇਤਨਾ ਹੈ ਜੇ ਚਾਹੁੰਨਾ ਯਾਦ ਹੈ, ਜੇ ਤੈਨੂੰ ਯਾਦ ਹੈ ਕਿ ਰੱਬ ਨੂੰ ਸਿਮਰਨਾ ਹੈ ਤੇ ਚੇਤ, ਧਿਆਨ ਰੱਖ। ਭਗਤ ਰਵਿਦਾਸ ਦਾ ਸ਼ਬਦ ਹੈ, ਰੇ ਚਿੱਤ ਚੇਤ ਚੇਤ ਅਚੇਤ। ਹੇ ਮੇਰੇ ਮਨ, ਤੂੰ ਗਾਫਲ ਨਾ ਹੋ, ਤੂੰ ਐਵੇਂ ਸਮਾਂ ਨਾ ਗਵਾ ਤੇ ਧਿਆਨ ਦੇ ਕੇ ਉਸ ਦਾ ਸਿਮਰਨ ਕਰ ਲੈ। ਰੇ ਚਿੱਤ, ਇਹ ਮਨ, ਧਿਆਨ ਲਾ ਕੇ ਸਿਮਰ ਲੈ। ਚਿੱਤ ਲਾਉਣ ਦੀ ਗੱਲ ਹੈ, ਪਰ ਬਹੁਤ ਮੁਸ਼ਕਲ ਹੈ ਚਿੱਤ ਲੱਗਣਾ, ਬਹੁਤ ਮਿਹਨਤ ਮੰਗਦਾ। ਸਾਰੇ ਦੀ ਸਾਰਾ ਖੇਲ, ਸਾਰੇ ਦਾ ਸਾਰਾ ਫਲਸਫਾ ਚਿੱਤ ਤੇ ਹੈ। ਇਹ ਭਾਵੇਂ ਅੱਜ ਤੁਸੀਂ ਨਿਤਨੇਮ 'ਚ ਬੈਠੇ ਹੋ, ਅੱਜ ਹਾਸਲ ਹੋ ਜਾਵੇ, ਜਾਂ 10 ਸਾਲ ਲੱਗ ਜਾਣ, 5 ਸਾਲ ਲੱਗ ਜਾਣ, ਜਾਂ ਸਾਰੀ ਉਮਰ ਹੀ ਲੱਗ ਜੇ, ਖੇਲ ਚਿੱਤ ਦੀ ਹੈ। ਪਰ ਅੱਜ ਹੋਰ ਤਜਰਬੇ ਜਾਂ ਹੋਰ ਗੱਲਾਂ ਸਾਹਮਣੇ ਨੇ।
ਇੱਕ ਇਨਸਾਨ ਬੈਠਾ ਤੇ ਕਾਰੋਬਾਰ ਦੇ ਵਿੱਚੋਂ ਕੁਝ ਪੈਸਿਆਂ ਦਾ ਮੁਨਾਫਾ ਆਇਆ। ਮੁਨਾਫਾ ਆਇਆ, ਹੁਣ ਗਿਣਨਾ ਤੇ ਸੀ ਕਿੰਨਾ ਕੁ ਮੁਨਾਫਾ ਆਇਆ। ਗਿਣਨ ਬੈਠਾ, ਗਿਣਨ ਤੋਂ ਪਹਿਲੇ, ਪੈਸੇ ਗਿਣਨ ਤੋਂ ਪਹਿਲੇ ਅੱਜ ਤੱਕ ਕਿਸੇ ਇਨਸਾਨ ਨੂੰ ਕੋਈ ਇਹੋ ਜਿਹੀ ਮਿਸਾਲ ਨਹੀਂ ਕਿ ਪੁੱਛਿਆ ਹੋਵੇ ਕਿ ਮੈਂ ਪੈਸੇ ਗਿਣਨ ਬਹਿਣ ਲੱਗਾ ਤੇ ਇਹਦੇ 'ਚ ਧਿਆਨ ਕਿਵੇਂ ਲਾਉਣਾ, ਇਹਦੇ 'ਚ ਚਿੱਤ ਕਿਵੇਂ ਲਾਉਣਾ। ਬਦੋ ਬਦੀ ਪੂਰਾ ਧਿਆਨ ਆਪਣੇ ਆਪ ਲੱਗ ਜਾਂਦਾ, ਬੂਹੇ ਬੰਦ ਕਰ ਦਈਦੇ ਨੇ, ਕੁੰਡੀਆਂ ਲਾ ਲਈਦੀਆਂ ਨੇ, ਕਿਸੇ ਕੋਈ ਹੋਰ ਨੂੰ ਪਤਾ ਨਾ ਲੱਗ ਜੇ ਮੈਂ ਪੈਸੇ ਗਿਣਨ ਦਿਆਂ। ਉਹ ਉਸ ਵੇਲੇ ਕਿਵੇਂ ਧਿਆਨ ਲੱਗ ਜਾਂਦਾ? ਬਦੋ ਬਦੀ ਲੱਗਦਾ, ਕਹਿਣ ਦੀ ਲੋੜ ਨਹੀਂ ਪੈਂਦੀ। ਤੇ ਭਜਨ ਵੇਲੇ ਕਹਿੰਦੇ ਰਹੀਦਾ ਵੀ ਧਿਆਨ ਹੀ ਨਹੀਂ ਲੱਗਦਾ, ਮਨ ਹੀ ਬਹੁਤ ਭਟਕਦਾ। ਇੰਨਾ ਫਰਕ ਹੈ। ਜਦੋਂ ਇਨਸਾਨ ਕਿਤੇ ਘੁੰਮਣ ਜਾਏ ਨਾ, ਜਿਹੜੇ ਦੇਸ਼ ਉਹ ਵੇਖਣਾ ਚਾਹੁੰਦਾ ਉੱਥੇ ਜਾਵੇ ਤੇ ਉੱਥੇ ਪਹੁੰਚ ਕੇ ਜਦੋਂ ਜਿਹੜੀਆਂ ਜਿਹੜੀਆਂ ਉੱਥੇ ਥਾਵਾਂ ਵੇਖਣੀਆਂ ਹੁੰਦੀਆਂ ਨੇ, ਉੱਥੇ ਲੋਕਾਂ ਨੂੰ ਪੁੱਛਦਾ ਨਹੀਂ ਕਿ ਮੈਂ ਇੱਥੇ ਧਿਆਨ ਕਿਵੇਂ ਲਾਉਣਾ, ਮੈਂ ਇੱਥੇ ਦੇਸ਼ ਵੇਖਣੇ ਆਇਆ, ਇੱਥੇ ਚਿੱਤ ਕਿਵੇਂ ਲਾਉਣਾ ਹੈ। ਬਦੋ ਬਦੀ ਲੱਗ ਜਾਂਦਾ, ਉਹ ਪੁੱਛਣ ਦੀ ਲੋੜ ਨਹੀਂ ਪੈਂਦੀ। ਤੇ ਲੇਕਿਨ ਭਜਨ 'ਚ ਪੁੱਛਣਾ ਪੈਂਦਾ, ਦੱਸਣਾ ਵੀ ਪੈਂਦਾ। ਕੋਈ ਮਨਪਸੰਦ ਭੋਜਨ ਖਾਣਾ ਹੈ ਜਾਂ ਮਨਪਸੰਦ ਕੋਈ ਭੋਜਨ ਹੈ, ਜਦੋਂ ਉਹ ਸਾਹਮਣੇ ਆ ਜਾਵੇ ਤੇ ਸਾਰੇ ਦਾ ਸਾਰਾ ਧਿਆਨ ਸੰਕੋਚ ਕੇ ਉਹਦੇ 'ਚ ਹੀ ਲੱਗ ਜਾਂਦਾ ਹੈ, ਉਹਨੂੰ ਛਕਣ 'ਚ ਹੀ ਮਨ ਲੱਗ ਜਾਂਦਾ ਹੈ। ਇਹ ਵੀ ਧਿਆਨ ਨਹੀਂ ਹੁੰਦਾ ਕਿ ਲਾਗੇ ਕੌਣ ਬੈਠਾ ਹੈ, ਉਹ ਛਕ ਰਿਹਾ ਕਿ ਨਹੀਂ, ਜਾਂ ਉਹਦੀ ਥਾਲੀ 'ਚ ਕੀ ਹੈ, ਨਹੀਂ ਪਤਾ ਲੱਗਦਾ। ਧਿਆਨ ਲੱਗਦਾ ਹੈ ਆਪਣੇ ਆਪ। ਸਿਰਫ ਗੱਲ ਇੰਨੀ ਹੈ ਕਿ ਅਸੀਂ ਨਾਮ ਨੂੰ ਅਹਿਮੀਅਤ ਆਪਣੀ ਜ਼ਿੰਦਗੀ 'ਚ ਨਹੀਂ ਦਿੰਦੇ। ਗੱਲ ਇੰਨੀ ਹੈ, ਜਿਹਨੂੰ ਅੰਗਰੇਜ਼ੀ ਦਾ ਵਰਡ ਹੈ ਪ੍ਰਾਇਓਰਿਟੀ, ਇਹ ਦਿੰਦੇ ਨਹੀਂ ਅਸੀਂ। ਪੈਸੇ ਨੂੰ ਅਸੀਂ ਅਹਿਮੀਅਤ ਦੇ ਦਿੰਦੇ ਹਾਂ, ਧਿਆਨ ਲੱਗ ਜਾਂਦਾ। ਖਾਣ ਨੂੰ ਅਹਿਮੀਅਤ ਦੇ ਦਿੰਦੇ ਹਾਂ, ਧਿਆਨ ਆਪਣੇ ਆਪ ਲੱਗ ਜਾਂਦਾ। ਉਹ ਫਲਾਣਾ ਦੇਸ਼, ਉੱਥੇ ਉਹ ਬੜੀ ਵਧੀਆ ਥਾਂ ਹੈ, ਵੇਖਣ ਜਾਣੀ ਹੈ, ਜਾਣ ਤੋਂ ਪਹਿਲਾਂ ਅਹਿਮੀਅਤ ਦਿੱਤੀ ਹੁੰਦੀ ਹੈ, ਜਾਣ ਤੋਂ ਪਹਿਲਾਂ। ਫਿਰ ਜਿਵੇਂ ਅਸੀਂ 10-15 ਦਿਨ ਲੈ ਕੇ ਜਾਈਏ ਤੇ ਜਦੋਂ 15 ਦਿਨ ਮੁੱਕਣ 'ਤੇ ਆਉਂਦਾ ਨਾ, ਤੇ ਉੱਥੇ ਇਹ ਕਹਿੰਦੇ ਆ, ਕਾਸ਼ ਕਿਤੇ ਛੁੱਟੀਆਂ ਹੋਰ ਮਿਲੀਆਂ ਹੁੰਦੀਆਂ, 5 ਕੁ ਦਿਨ ਹੋਰ ਕੱਢ ਜਾਂਦੇ। ਅੱਜ ਤੱਕ ਕਦੀ ਕਿਸੇ ਇਨਸਾਨ ਨੇ ਇਹ ਨਹੀਂ ਆਖਿਆ ਵੀ 1 ਘੰਟਾ ਨਿਤਨੇਮ ਕਰਦੇ ਹਾਂ, 2 ਘੰਟੇ ਬਹਿ ਜਾਈਏ ਕਰੀਏ, 1.5 ਘੰਟਾ ਬਹਿਣਾ ਹੈ, ਇਹ ਨਹੀਂ ਕਿਹਾ। ਉੱਥੇ ਕਹਿੰਦੇ ਆ ਵੀ ਛੁੱਟੀਆਂ ਜ਼ਿਆਦਾ ਚਾਹੀਦੀਆਂ ਨੇ, ਤੇ ਇੱਥੇ ਮਨ 'ਚ ਇਹ ਕਰਦੇ ਆ 1 ਘੰਟੇ ਤੋਂ ਕਿਤੇ ਟਾਈਮ ਘੱਟ ਨਹੀਂ ਹੋ ਸਕਦਾ, ਅੱਧੇ ਘੰਟੇ ਦਾ ਹੀ ਹੋ ਜੇ, ਇੰਨੀ ਕੋਈ ਪ੍ਰਵਾਨਗੀ ਹੋ ਜੇ, ਇੰਨਾ ਫਰਕ ਹੈ। ਜਦੋਂ ਇੱਕ ਐਗਜ਼ਾਮ ਹੁੰਦੇ ਨੇ, ਪੇਪਰ ਹੁੰਦੇ ਨੇ, ਉਸ ਵੇਲੇ ਬੱਚੇ ਨੂੰ ਫਿਕਰ ਹੁੰਦੀ ਹੈ ਵੀ ਮੈਂ ਫੇਲ ਨਾ ਹੋ ਜਾਂ, ਅਗਲੀ ਕਲਾਸ ਵਿੱਚ ਜਾਣਾ, ਧਿਆਨ ਆਪਣੇ ਆਪ ਗਿਆ ਹੁੰਦਾ। ਬਸ ਇਹ ਛੋਟੀਆਂ ਛੋਟੀਆਂ ਗੱਲਾਂ ਤੋਂ ਜਿਵੇਂ ਅਸੀਂ ਧਿਆਨ ਆਪਣੇ ਆਪ ਸਾਡਾ ਲੱਗ ਜਾਂਦਾ, ਇਹੋ ਜਿਹੀ ਮਿਹਨਤ ਨਾਮ ਸਿਮਰਨ 'ਚ ਚਾਹੀਦੀ ਹੈ।
ਇਨਸਾਨ ਮੰਦਰ, ਗੁਰਦੁਆਰੇ, ਗਿਰਜੇ ਘਰਾਂ ਵਿੱਚ, ਮਸੀਤਾਂ ਵਿੱਚ ਮੱਥਾ ਟੇਕਣ ਜਾ ਰਿਹਾ ਹੁੰਦਾ ਹੈ, ਉਹਦੇ ਕਦਮ ਅੰਦਰ ਨੂੰ ਜਾ ਰਹੇ ਹੁੰਦੇ ਨੇ, ਧਿਆਨ ਬਾਹਰ ਨੂੰ ਜਾ ਰਿਹਾ ਹੁੰਦਾ ਵੀ ਗੱਡੀ ਬਾਹਰ ਖੜ੍ਹੀ ਹੈ, ਕੋਈ ਝਰੀਟ ਹੀ ਨਾ ਪਾ ਜੇ। ਇਹ ਹਾਲ, ਝਰੀਟ ਹੀ ਨਾ ਪਾ ਜੇ। ਮੰਦਰਾਂ ਵਿੱਚ ਲੋਕ ਜਾਂਦੇ ਨੇ, ਮੰਦਰਾਂ ਵਿੱਚ ਲੋਕ ਜਾ ਕੇ ਅੱਜ ਤੇ ਇਹ ਹਾਲ ਹੈ ਕਿ ਮੰਦਰ ਵਿੱਚ ਜਾ ਕੇ ਬਹਿਣ ਨੂੰ ਉਹ ਥਾਂ ਲੱਭਦੇ ਨੇ ਜਿੱਥੋਂ ਮੂਰਤੀ ਤੇ ਵਿਖੇ ਦਰਸ਼ਨ ਹੁੰਦੇ ਰਹਿਣ, ਪਰ ਜਿੱਥੇ ਨਵੇਂ ਬੂਟ ਜਾਂ ਚੱਪਲਾਂ ਲਾਈਆਂ ਉਹ ਵੀ ਵਿਖਦੀਆਂ ਰਹਿਣ ਕਿ ਚੁੱਕੀਆਂ ਨਾ ਜਾਣ। ਇਹੋ ਜਿਹੀ ਮੂਰਤੀ ਤੇ ਇੱਥੇ ਹੀ ਹੈ, ਚੱਪਲਾਂ ਚੁੱਕੀਆਂ ਗਈਆਂ ਤੇ ਕੀ ਕਰਾਂਗੇ? ਇਹ ਹਾਲ ਹੈ। ਮਤਲਬ ਇੰਨਾ ਚਿੱਤ ਸਾਡਾ ਅੱਜ ਬਹੁਤ ਅਲਾਈਨਮੈਂਟ ਤੋਂ ਆਊਟ ਹੈ, ਇੰਨੀ ਗੱਲ ਹੈ। ਬੜੀ ਕੋਸ਼ਿਸ਼ ਲੱਗਦੀ ਹੈ, ਬਹੁਤ ਮਿਹਨਤ ਲੱਗਦੀ ਹੈ। ਹੋਰ ਜਿਨ੍ਹਾਂ ਜਿਨ੍ਹਾਂ ਨੂੰ ਇਹ ਪਤਾ ਸੀ ਕਿ ਸਭ ਵਡਿਆਈਆਂ ਵਿੱਚ ਨਾਮ ਦਾ, ਉਹਨਾਂ ਨੇ ਬਹੁਤ ਮਿਹਨਤ ਘਾਲਣਾ ਕੀਤੀਆਂ ਆਪਣੇ ਚਿੱਤ ਨੂੰ ਲਾਉਣ ਵਾਸਤੇ, ਧਿਆਨ ਲਾਉਣ ਵਾਸਤੇ, ਮਨ ਨੂੰ ਲਾਉਣ ਵਾਸਤੇ। ਬੜੀਆਂ ਮਿਸਾਲਾਂ ਨੇ, ਕੁਛ ਕੁ ਤੁਹਾਡੇ ਸਾਹਮਣੇ ਪੇਸ਼ ਹੋਣ ਤੇ ਪਤਾ ਲੱਗੇ ਵੀ ਸਿਰਫ ਭਜਨ ਕਰਨ ਵਾਸਤੇ ਕਿੰਨੀ ਕੁ ਮਿਹਨਤ ਕੀਤੀ ਗਈ ਜਾਂ ਹੋ ਰਹੀ ਹੈ। ਰੁਲਦੂ ਸਿੰਘ ਨਾਮ ਦਾ ਇੱਕ ਸਿੱਖ, ਪਤਾ ਲੱਗਾ ਵੀ ਭਜਨ ਕਰਨਾ ਚਾਹੀਦਾ ਹੈ, ਭਜਨ ਹੋਣਾ ਚਾਹੀਦਾ ਹੈ, ਭਜਨ ਕਰਨ ਕਰਕੇ ਜਨਮ ਮਰਨ ਦੇ ਗੇੜ ਕੱਟ ਜਾਂਦੇ ਨੇ, ਤੇ ਭਜਨ ਦੀ ਭਾਲ ਸ਼ੁਰੂ ਕੀਤੀ, ਕੌਣ ਦੇਵੇ ਕੌਣ ਦੇਵੇ। ਤੇ ਉਸ ਵੇਲੇ ਪੱਕੇ ਸਾਧ, ਪੂਰਨ ਸਾਧ ਦਾ ਨਾਮ ਸੁਣਿਆ, ਸੰਤ ਜਮੀਤ ਸਿੰਘ ਗਿੱਲਾਂ ਵਾਲੇ, ਇਹਨਾਂ ਕੋਲ ਪਹੁੰਚ ਗਏ। ਆਖੇ ਜੀ ਭਜਨ ਚਾਹੀਦਾ, ਭਜਨ ਲੈਣ ਆਇਆ। ਸੰਤਾਂ ਆਖਿਆ ਤੂੰ ਸਵੇਰੇ ਇਸ਼ਨਾਨ ਕਰਕੇ ਬੈਠਿਆ ਕਰ, ਭਜਨ ਫੇਰ ਦਿਆਂਗੇ। ਠੀਕ ਹੈ ਜੀ। ਘਰ ਆ ਕੇ ਬਹਿਣਾ ਸ਼ੁਰੂ ਕੀਤਾ, 1 ਸਾਲ ਬੈਠੇ ਨੇ, ਹਜੇ ਭਜਨ ਮਿਲਿਆ ਨਹੀਂ। ਫੇਰ ਗਏ, ਆਖੇ ਜੀ ਮੈਂ ਸਾਲ ਕੁ ਹੋ ਗਿਆ ਤੇ ਭਜਨ ਦੇ ਦਿਓ, ਕਿਰਪਾ ਕਰੋ। ਸੰਤਾਂ ਆਖਿਆ 1 ਸਾਲ ਹੋਰ ਬਹਿਣਾ। ਸਤ ਵਚਨ। ਹੁਣ ਲੋੜ ਸੀ, ਪਤਾ ਸੀ ਕਿ ਜੀ ਵਸਤ ਮੰਗੀਐ ਸਾਈ ਪਾਈਐ ਜੇ ਨਾਮ ਚਿੱਤ ਲਾਈਐ। ਜਿਹੜੀ ਜਿਹੜੀ ਚੀਜ਼ ਮੰਗਾਂਗੇ ਨਾਮ ਦੀ ਇਤਨੀ ਅਹਿਮੀਅਤ ਹੈ। ਤੇ ਕੋਈ ਨਹੀਂ, ਮਿਹਨਤ ਕੀਤੀ, ਦੂਜੇ ਸਾਲ ਵੀ ਮਿਹਨਤ ਕੀਤੀ, ਬਹਿ ਗਏ, ਬੈਠੇ ਰਹਿਣਾ, ਪਰ ਪਤਾ ਨਹੀਂ ਧਿਆਨ ਕੀ ਲਾਉਣਾ, ਕੀ ਜਪਣਾ, ਕੋਈ ਪਤਾ ਨਹੀਂ। ਦੂਜਾ ਸਾਲ ਖਤਮ ਹੋਇਆ, ਫੇਰ ਗਏ ਸੰਤਾਂ ਕੋਲ। ਸੰਤਾਂ ਕੋਲ ਜਾ ਕੇ ਆਖਿਆ ਜੀ 2 ਸਾਲ ਹੋ ਗਏ ਨੇ ਤੇ ਹੁਣ ਤੇ ਮੇਰੇ ਤੇ ਕਿਰਪਾ ਕਰੋ, ਮੈਨੂੰ ਭਜਨ ਚਾਹੀਦਾ। ਸੰਤਾਂ ਆਖਿਆ 1 ਸਾਲ ਹੋਰ ਬੈਠ। ਤੀਜੇ ਸਾਲ ਬਹਿਣਾ ਸ਼ੁਰੂ ਕੀਤਾ। ਸਮਾਂ ਬਣਿਆ, ਸਵੇਰੇ ਅੰਮ੍ਰਿਤ ਵੇਲੇ ਬੈਠੇ ਹੋਏ ਨੇ ਆਪਣੇ ਘਰ ਵਿੱਚ, ਕੁੰਡੀਆਂ ਲੱਗੀਆਂ ਹੋਈਆਂ, ਇਸ਼ਨਾਨ ਕਰਕੇ ਮਸਤ ਬੈਠੇ ਹੋਏ ਨੇ। ਸੰਤ ਇੰਨੇ ਪੂਰਨ ਸਨ ਕਿ ਬਿਨਾਂ ਦਰਵਾਜ਼ਿਓਂ ਆਪਣੀ ਆਤਮ ਸ਼ਕਤੀ ਦੇ ਨਾਲ ਕਮਰੇ 'ਚ ਦਾਖਲ ਹੋ ਗਏ। ਦਾਖਲ ਹੋ ਕੇ ਦਰਸ਼ਨ ਦਿੱਤੇ ਤੇ ਕਹਿੰਦੇ ਨੇ, ਹੁਣ ਇਹ ਤੈਨੂੰ ਭਜਨ ਦੇਣ ਦਾ ਸਮਾਂ ਆ ਗਿਆ, ਹੁਣ ਤੇਰਾ ਭਾਂਡਾ ਅੰਦਰੋਂ ਸਾਫ਼ ਹੋਇਆ ਹੈ, ਭਜਨ ਲੈ ਲੈ। ਭਜਨ ਦੇ ਦਿੱਤਾ। ਭਜਨ ਦੇ ਕੇ ਤੇ ਉਹ ਇੱਕੋ ਦਮ ਜਦੋਂ ਆਵਾਜ਼ ਸੁਣੀ, ਹੈਰਾਨ ਹੋਇਆ ਵੀ ਦਰਵਾਜ਼ੇ ਤੇ ਬੰਦ ਨੇ, ਸੰਤ ਆ ਕਿਵੇਂ ਗਏ ਅੰਦਰ? ਪਰ ਕੋਈ ਨਹੀਂ, ਮੱਥਾ ਟੇਕਿਆ, ਭਜਨ ਮਿਲਿਆ। ਭਜਨ ਮਿਲਣ ਦੇ ਨਾਲ ਸੰਤਾਂ ਇੱਕ ਹੋਰ ਨਾਲ ਬਚਨ ਕਰਤਾ ਬਈ ਇਹਨੂੰ ਸਵਾਸ ਸਵਾਸ ਜਪਣਾ ਹੈ। ਬਸ ਇੰਨੇ ਦੋ ਬਚਨ ਹੋਏ। ਉਸ ਦਿਨ ਤੋਂ ਨਾਮ ਦੀ ਕਮਾਈ ਸ਼ੁਰੂ ਕੀਤੀ, ਭਜਨ ਮਿਲ ਗਿਆ, ਕਮਾਈ ਸ਼ੁਰੂ ਕੀਤੀ। ਹੁਣ ਪਹਿਲੇ ਦਿਨ ਜਦੋਂ ਕਮਾਈ ਸ਼ੁਰੂ ਕੀਤੀ ਤੇ ਸਾਡੇ ਸਾਰਿਆਂ ਦੇ ਤਜਰਬਿਆਂ ਵਾਂਗੂ ਹੀ ਹੋਇਆ ਵੀ ਥੋੜ੍ਹੀ ਦੇਰ ਭਜਨ ਕਰਨ ਤੇ ਕਦੀ ਇਹ ਪੈਰ ਥੱਕ ਗਿਆ ਤੇ ਉਹਨੂੰ ਪਲਟਾ ਕੇ ਦੂਜੇ ਪੈਰ ਨਾਲ ਚੌਂਕੜਾ ਬਦਲ ਲੈਣ, ਫੇਰ ਇਸ ਤਰ੍ਹਾਂ ਕਰਦੇ ਰਹੇ। 1-1.5 ਘੰਟਾ ਨਿਕਲਿਆ ਤੇ ਨੀਂਦ ਆਉਣੀ ਲੱਗ ਪਈ। ਜੋ ਪਹਿਲੇ ਦਿਨ ਤੇ ਹਲਕਾ ਕੁ ਤਜਰਬਾ ਹੋਇਆ, ਥੋੜ੍ਹੀ ਜਿਹੀ ਨੀਂਦ ਲੱਗ ਵੀ ਗਈ। ਫੇਰ ਉੱਠ ਬੈਠੇ ਥੋੜ੍ਹੀ ਦੇਰ ਬਾਅਦ ਤੇ ਚੇਤਾ ਆਇਆ ਵੀ ਸੰਤਾਂ ਆਖਿਆ ਸੀ ਵੀ ਸਵਾਸ ਸਵਾਸ ਜਪਣਾ ਹੈ, ਤੇ ਮੈਂ ਜਿੰਨੀ ਦੇਰ ਸੋ ਜਾਂਦਾ ਤੇ ਓਨੇ ਸਵਾਸ ਤੇ ਬੇਕਾਰ ਹੀ ਜਾਂਦੇ ਨੇ, ਤੇ ਇੱਦਾਂ ਨਹੀਂ ਹੋਣਾ ਚਾਹੀਦਾ, ਮੈਂ ਸਵਾਸ ਸਵਾਸ ਜਪਣਾ। ਫੇਰ ਬੈਠੇ ਭਜਨ ਵਿੱਚ ਬਹਿ ਗਏ ਤੇ ਨੀਂਦ ਫੇਰ ਆਵੇ। ਆਖੇ ਇਹਦਾ ਤਾਂ ਕੋਈ ਪੱਕਾ ਇਲਾਜ ਕੱਢਣਾ ਪੈਣਾ ਕੋਈ, ਇੱਦਾਂ ਨਹੀਂ ਹੋਣਾ, ਪੱਕਾ ਇਲਾਜ ਕਰਨਾ ਪੈਣਾ। ਹੁਣ ਇਹ ਇੱਕ ਤਰ੍ਹਾਂ ਦਾ ਉਦਾਹਰਣ ਹੈ, ਵੇਖਿਆ ਜਾਵੇ ਵੀ ਜਿਨ੍ਹਾਂ ਨੂੰ ਲੋੜ ਸੀ ਨਾਮ ਦੀ, ਉਹਨਾਂ ਨੇ ਕਿੰਨੀ ਮਿਹਨਤ ਕੀਤੀ ਨਾਮ ਸਿਮਰਨ ਵਾਸਤੇ। ਨੀਂਦ ਤੋਂ ਬਚਣਾ ਹੈ, ਕਿਵੇਂ ਬਚੇ? ਇਹ ਆਪਣੇ ਕੇਸ ਜੂੜਾ ਖੋਲ੍ਹ ਕੇ ਤੇ ਦੋ ਹਿੱਸਿਆਂ ਵਿੱਚ ਵੰਡ ਦਿੱਤੇ ਪਹਿਲੇ, ਤੇ ਸਿਰ ਦੇ ਉੱਤੇ ਜਿੱਥੇ ਬੈਠਦੇ ਸਨ ਨਾ ਤਖਤ ਪੋਸ਼ ਤੇ, ਅੱਧੇ ਕੁ ਹੱਥ ਉੱਤੇ ਇੱਕ ਵੱਡਾ ਕਿੱਲਾ ਠੋਕਤਾ ਦੀਵਾਰ ਦੇ ਵਿੱਚ। ਦੀਵਾਰ ਵਿੱਚ ਕਿੱਲਾ ਠੋਕ ਕੇ ਤੇ ਵਾਲ ਦੋ ਹਿੱਸਿਆਂ 'ਚ ਵੰਡ ਕੇ ਤੇ ਉਸ ਕਿੱਲੇ ਦੇ ਵਿੱਚ ਕੱਸ ਕੇ ਗੰਢ ਦੇ ਦਿੱਤੀ ਵਾਲਾਂ ਦੀ। ਸਿੱਧੇ ਹੋ ਕੇ ਬਹਿ ਗਏ। ਸਿੱਧੇ ਹੋ ਕੇ ਬਹਿ ਕੇ ਤੇ ਭਜਨ ਕਰਨਾ ਸ਼ੁਰੂ ਕੀਤਾ। ਭਜਨ ਕਰੀ ਗਏ, ਕਰੀ ਗਏ। ਕਰਦਿਆਂ ਕਰਦਿਆਂ ਜਦੋਂ ਨੀਂਦ ਆਈ, ਆਣੀ ਤੇ ਸੀ, ਕੁਦਰਤੀ ਹੈ, ਨੀਂਦ ਆਈ ਤੇ ਜਦੋਂ ਉਹ ਧੌਣ ਥੱਲੇ ਹੋਈ, ਧੌਣ ਥੱਲੇ ਦੇ ਹੋਣ ਨਾਲ ਜਿਹੜੇ ਉਹ ਵਾਲ ਬੰਨ੍ਹੇ ਹੋਏ ਸਨ, ਉਹ ਵਾਲਾਂ ਨੂੰ ਖਿੱਚ ਪਈ ਤੇ ਵਾਲ ਖਿੱਚੇ ਗਏ। ਵਾਲ ਖਿੱਚੇ ਗਏ, ਸਿਰ 'ਚ ਇਹ ਸਾਰੀ ਚਮੜੀ 'ਚ ਉੱਤੇ ਦਰਦ ਹੋਇਆ। ਦਰਦ ਹੋਣ ਕਰਕੇ ਨੀਂਦ ਥੋੜ੍ਹੀ ਜਿਹੀ ਟੁੱਟ ਗਈ ਤੇ ਸਿੱਧੇ ਹੋ ਗਏ। ਹੁਣ ਦੱਸੋ, ਇੰਨੀ ਮਿਹਨਤ ਕੀਤੀ ਨਾਮ ਸਿਮਰਨ ਵਾਸਤੇ, ਕਈ ਮਹੀਨਿਆਂ ਬੱਧੀ ਇੱਦਾਂ ਚੱਲਿਆ। ਜਦੋਂ ਨੀਂਦ ਆਣੀ, ਧੌਣ ਥੱਲੇ ਨੂੰ ਹੋਣੀ, ਵਾਲ ਖਿੱਚੇ ਜਾਣੇ, ਦਰਦ ਕਰਕੇ ਨੀਂਦ ਉੱਡ ਜਾਣੀ, ਫਿਰ ਸਿੱਧੇ ਹੋ ਜਾਣਾ। ਇਤਨੀ ਸਖਤ ਮਿਹਨਤ ਦੇ ਨਾਲ ਇੰਨੀ ਕਠਿਨ ਤਪੱਸਿਆ ਕੀਤੀ। ਕਠਿਨ ਤਪੱਸਿਆ ਕਰਦਿਆਂ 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 ਇੱਕ ਦਿਨ ਉਹ ਸਮਾਂ ਆਇਆ ਜਦੋਂ ਨੀਂਦ ਰਾਣੀ ਸਾਹਮਣੇ ਆ ਕੇ ਖਲੋ ਗਈ, ਆਖੇ, ਬਾਬਾ ਤੂੰ ਜਿੱਤਿਆ, ਮੈਂ ਹਾਰੀ, ਹੁਣ ਨਹੀਂ ਆਉਂਦੀ ਤੈਨੂੰ, ਹੁਣ ਨਹੀਂ ਆਉਂਦੀ।
ਇਤਨੀ ਮਿਹਨਤ ਕਰਕੇ ਉਹ ਨਾਮ ਦੀ ਕਮਾਈ ਕੀਤੀ। ਕਿਉਂ? ਕਿਉਂਕਿ ਇਹ ਪ੍ਰਮਾਣ ਸੁਣੇ ਹੋਏ ਸਨ ਕਿ ਸਭ ਵਡਿਆਈਆਂ ਹਰ ਨਾਮ ਵਿੱਚ, ਹਰ ਗੁਰਮੁਖ ਧਿਆਈਐ, ਜੀ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿੱਤ ਲਾਈਐ। ਜੇ ਕਿਤੇ ਨਾਮ ਦੇ ਵਿੱਚ ਚਿੱਤ ਲੱਗ ਜਾਏ, ਸਾਰੀ ਕੁਦਰਤ ਹੱਥ ਵਿੱਚ ਆ ਜਾਂਦੀ ਹੈ, ਹੱਥ ਵਿੱਚ। ਜਿੰਨੀ ਚਿਰ ਚਿੱਤ ਨਹੀਂ ਲੱਗਾ ਤਾਂ ਕੁਦਰਤ ਪਿੱਛੇ ਭੱਜਣਾ ਪੈਂਦਾ। ਕੁਦਰਤ ਨੂੰ ਕਾਬੂ ਕਰਨ ਵਾਲੀ ਇਹ ਚੀਜ਼ ਹੈ। ਜਦੋਂ ਇੱਕ ਹੋਰ ਤਜਰਬਾ ਕਰਕੇ ਵੇਖਿਓ, ਜਦੋਂ ਉਚਾਰਨ, ਸਾਹਾਂ ਦੀ ਗਤੀ ਤੇ ਦਿਲ ਦੀ ਧੜਕਣ, ਇਹ ਤਿੰਨਾਂ ਦਾ ਸੁਮੇਲ ਹੋ ਜਾਏ ਇੱਕ, ਉਹ ਸਮਝ ਲਓ ਵੀ ਹੁਣ ਪਹਿਲਾ ਕਦਮ ਤੁਹਾਡਾ ਧਿਆਨ ਵੱਲ ਵੱਧ ਗਿਆ। ਹੁਣ ਚੱਲ ਪਏ ਹੋ, ਹੁਣ ਧਿਆਨ ਵੱਲ ਚੱਲ। ਜਦੋਂ ਇਹ ਤਿੰਨਾਂ ਦੀ ਗਤੀ ਇੱਕ ਹੋਏ, ਹੁੰਦਾ ਕੀ ਹੈ? ਉਚਾਰਨ ਦੀ ਗਤੀ ਹੋਰ ਹੁੰਦੀ ਹੈ, ਸਾਹਾਂ ਦੀ ਗਤੀ ਹੋਰ ਹੁੰਦੀ ਹੈ ਤੇ ਦਿਲ ਦੀ ਧੜਕਣ ਹੋਰ ਹੁੰਦੀ ਹੈ। ਤਿੰਨੋਂ ਹੀ ਖਿੰਡੀਆਂ ਪਈਆਂ ਹੁੰਦੀਆਂ ਨੇ, ਇਸ ਵਾਸਤੇ ਚਿੱਤ ਨਹੀਂ ਲੱਗਦਾ। ਇਹ ਤਜਰਬਾ ਹੈ। ਇੰਨੀ ਮਿਹਨਤ ਕਰ ਕਰਕੇ ਚਿੱਤ ਲਾਇਆ ਨਾਮ ਦੇ ਵਿੱਚ। ਇੱਕ ਹੋਰ ਤਜਰਬਾ ਨਾਲ ਸੁਣੋ ਕਿ ਕਿੰਨੀ ਮਿਹਨਤ ਕਰਦੇ ਨੇ ਲੋਕ। 70-80 ਦੇ ਲਾਗੇ ਚਾਗੇ ਦਾ ਦਿਹਾੜ, ਗਰੀਬੀ ਦੇ ਸਮੇਂ ਸਨ ਤੇ ਦਿਹਾੜੀਆਂ ਕਰਨੀਆਂ। ਇੱਕ ਨਾਮਧਾਰੀ ਸਿੱਖ ਦਾ ਜੀਵਨ ਤੁਹਾਨੂੰ ਦੱਸਣਾ ਹੈ। ਉਸ ਨੇ ਆਖਿਆ ਵੀ ਇਹ ਮੇਰੇ ਤੋਂ ਉਹਨੇ ਪਹਿਲੇ ਸ਼ਰਤ ਲੈ ਲਈ ਵੀ ਦੱਸਣਾ ਤਾਂ ਹੈ ਜੇ ਇਲਾਕਾ ਤੇ ਨਾਮ ਬਿਲਕੁਲ ਗੁਮਨਾਮ ਰੱਖੋਗੇ, ਨਹੀਂ ਦੱਸਣਾ। ਮੈਂ ਕੋਈ ਗੱਲ ਨਹੀਂ, ਸਾਨੂੰ ਆਪਾਂ ਤਜਰਬਾ ਦੱਸਣਾ ਹੈ ਕਿ ਨਾਮਧਾਰੀਆਂ ਨੇ ਕਿੰਨੀ ਮਿਹਨਤ ਕੀਤੀ ਹੈ ਨਾਮ 'ਚ ਚਿੱਤ ਲਾਉਣ ਵਾਸਤੇ। ਦਿਹਾੜੀਆਂ ਲਾ ਕੇ ਆਉਣਾ, ਥੱਕੇ ਹੋਣਾ ਸਾਰੀ ਦਿਹਾੜੀ। ਹੁਣ ਜਦੋਂ ਸਰੀਰ ਥੱਕਿਆ ਹੋਵੇ ਤੇ ਨੀਂਦ ਜ਼ਿਆਦਾ ਆਉਂਦੀ ਹੈ। ਪਰ ਭਜਨ ਕਰਨ ਦਾ ਬੜਾ ਇਹਨਾਂ ਨੂੰ ਚਾਅ ਸੀ ਇਸ ਨਾਮਧਾਰੀ ਸਿੱਖ ਨੂੰ। ਤਰੀਕਾ ਕੀ ਅਪਣਾਇਆ ਚਿੱਤ ਲਾਉਣ ਵਾਸਤੇ ਵੀ ਸਾਡਾ ਚਿੱਤ ਲੱਗੇ ਨਾਮ ਦੇ ਵਿੱਚ? ਰਾਤੀ ਜਦੋਂ ਸੌਣਾ ਤੇ ਕੋਠੇ ਤੇ ਜਾ ਕੇ ਸੋ ਜਾਣਾ। ਦੂਜੀ ਮੰਜ਼ਿਲ ਤੱਕ ਘਰ ਸੀ, ਕੋਠੇ ਤੇ ਸੌਣਾ ਤੇ ਕੋਠੇ ਤੇ ਸੜਕ ਵਾਲੇ ਪਾਸੇ ਗਰਿੱਲ ਦੇ ਕੋਲ ਮੰਜੀ ਡਾਹਣੀ। ਮੰਜੀ ਡਾਹ ਕੇ ਤੇ ਸੌਣ ਤੋਂ ਪਹਿਲਾਂ ਆਪਣੇ ਕੇਸ ਖੋਲ੍ਹ ਦੇਣੇ। ਕੇਸ ਖੋਲ੍ਹ ਕੇ ਕੇਸਾਂ ਦੇ ਨਾਲ ਰੱਸੀ ਬੰਨ੍ਹ ਕੇ ਤੇ ਥੱਲੇ ਸੜਕ ਵੱਲ ਨੂੰ ਸੁੱਟ ਦੇਣੀ। ਰੱਸੀ ਥੱਲੇ ਸੁੱਟ ਦੇਣੀ, ਥੱਲੇ ਸੁੱਟ ਦੇਣੀ। ਤੇ ਉਸ ਇਲਾਕੇ ਦੇ ਵਿੱਚ ਅੱਜ ਕੱਲ੍ਹ ਤੇ ਨਹੀਂ, ਅੱਜ ਕੱਲ੍ਹ ਤੇ CCTV ਕੈਮਰੇ ਬੜੇ ਨੇ, ਉਦੋਂ ਚੌਂਕੀਦਾਰ ਆਉਂਦੇ ਹੁੰਦੇ ਸੀ। ਅੱਜ ਕੱਲ੍ਹ ਬਹੁਤ ਘੱਟ ਇਲਾਕਿਆਂ ਵਿੱਚ ਚੌਂਕੀਦਾਰ ਵੇਖਣ ਨੂੰ ਮਿਲਦੇ ਨੇ, ਪਰ ਸਾਡੇ ਇੰਡੀਆ ਵਿੱਚ ਪਹਿਲੇ ਬਹੁਤ ਸਨ। ਚੌਂਕੀਦਾਰ ਤਕਰੀਬਨ 11:30, 12 ਕੁ ਵਜੇ ਆਉਣਾ ਤੇ 4, 4:30 ਵਜੇ ਤੱਕ ਰਹਿੰਦਾ ਹੁੰਦਾ ਸੀ। ਇਹਨਾਂ ਸੰਤਾਂ ਨੇ ਉਹ ਚੌਂਕੀਦਾਰ ਨਾਲ ਪੱਕੀ ਕੀਤੀ ਹੋਈ ਸੀ ਵੀ ਜਦੋਂ ਤੂੰ ਵਾਪਸੀ ਜਾਣਾ ਹੈ ਆਪਣੀ ਨੌਕਰੀ ਤੋਂ, ਤੂੰ ਸੜਕ ਤੋਂ ਜਾਂਦੇ ਹੋਇਆਂ ਇਹ ਰੱਸੀ ਖਿੱਚਣੀ ਹੈ ਥੱਲੋਂ।
ਤਜਰਬਾ ਵੇਖੋ, ਤਰੀਕਾ ਵੇਖੋ ਵੀ ਭਜਨ ਕਰਨ ਦਾ। ਗਰੀਬੀ ਦੇ ਸਮੇਂ ਸਨ, ਨਾ ਘੜੀਆਂ ਲਿੱਤੀਆਂ ਗਈਆਂ, ਨਾ ਅਲਾਰਮ ਉਦੋਂ ਆਣੇ ਸਨ, ਤੇ ਤਰੀਕਾ ਕਿੰਨਾ ਵਧੀਆ। ਕੇਸਾਂ ਨੂੰ ਰੱਸੀ ਬੰਨ੍ਹ ਕੇ ਦੂਜੀ ਮੰਜ਼ਿਲ ਤੋਂ ਥੱਲੇ ਸੁੱਟ ਦੇਣੀ ਸੜਕ ਵੱਲ ਚੁੱਕ ਕੇ, ਤੇ ਜਦੋਂ ਚੌਂਕੀਦਾਰ ਨੇ ਵਾਪਸ ਜਾਣਾ ਨਾ ਨੌਕਰੀ ਤੋਂ, ਤੇ ਉਹਨੇ ਉਹ ਕੀ ਕਰਨਾ, ਉਹ ਰੱਸੀ ਖਿੱਚਣੀ। ਸੰਤਾਂ ਸੁੱਤੇ ਪਏ ਹੋਣਾ, ਜਦੋਂ ਕੇਸਾਂ ਨੂੰ ਖਿੱਚ ਪੈਣੀ ਨਾ, ਦਰਦ ਹੋਣੀ, ਨੀਂਦ ਟੁੱਟ ਜਾਣੀ, ਉੱਠ ਜਾਣਾ। ਉੱਠ ਕੇ ਤੇ ਫਿਰ ਸੰਤਾਂ ਨੇ ਰੱਸੀ ਵਾਪਸ ਖਿੱਚਣੀ ਆਪਣੇ ਵੱਲ ਨੂੰ, ਉਹਨੂੰ ਪਤਾ ਲੱਗ ਜਾਣਾ ਵੀ ਉੱਠ ਗਏ ਨੇ, ਉਹਨੇ ਚਲੇ ਜਾਣਾ। ਸੰਤਾਂ ਰੱਸੀ ਸਾਰੀ ਖਿੱਚ ਕੇ ਉੱਥੇ ਹੀ ਗੋਲ ਕਰਕੇ ਸਾਰੀ ਰੱਖ ਲੈਣੀ ਅਗਲੇ ਦਿਨ ਵਾਸਤੇ, ਇਸ਼ਨਾਨ ਕਰਕੇ ਤੇ ਭਜਨ ਕਰਨਾ। ਇੰਨੀ ਮਿਹਨਤ। ਵਾਰੇ ਵਾਰੇ ਜਾਈਏ ਗੁਰੂ ਦੇ ਤੇ ਵਾਰੇ ਵਾਰੇ ਜਾਈਏ ਉਹਨਾਂ ਦੇ ਸਿੱਖਾਂ ਤੇ, ਇੰਨੀ ਮਿਹਨਤ। ਸੰਤ ਜਵਾਹਰ ਸਿੰਘ ਜੀ ਮਿਰਜੇ ਵਾਲੀਏ, ਇੱਥੇ ਤੇ ਇੰਨੀ ਠੰਡ ਨਹੀਂ ਪੈਂਦੀ, ਉੱਤਰ ਭਾਰਤ ਵਿੱਚ ਬਹੁਤ ਠੰਡ ਪੈਂਦੀ ਹੈ ਨਵੰਬਰ ਤੋਂ ਲੈ ਕੇ ਤੇ ਫਰਵਰੀ ਤੱਕ। ਸਿਆਲਾਂ ਦੇ ਦਿਨਾਂ ਦੇ ਵਿੱਚ ਖੂਹ ਦੀ ਝੱਲਣ ਤੇ ਬਹਿ ਕੇ ਤੇ ਨਿਤਨੇਮ ਕਰਨਾ, ਸਤਿਗੁਰੂ ਰਾਮ ਸਿੰਘ ਜੀ ਦੇ ਨਾਲ ਇੱਕਮਿਕ ਹੋਣਾ, ਚਿੱਤ ਜੋੜਨਾ। ਜਦੋਂ ਕਿਤੇ ਭਜਨ ਕਰਦਿਆਂ ਕਰਦਿਆਂ ਇਹ ਪਤਾ ਲੱਗਣਾ ਬਈ ਨੀਂਦ ਆ ਗਈ, ਇੰਨਾ ਹੀ ਪਤਾ ਲੱਗਣਾ ਨਾ ਸਰੀਰ ਨੂੰ ਵੀ ਨੀਂਦ ਆ ਗਈ, ਖੂਹ ਦੀ ਝੱਲਣ ਤੇ ਬੈਠੇ ਹੋਣਾ, ਨਾਲ ਹੀ ਖੂਹ 'ਚ ਛਾਲ ਮਾਰ ਦੇਣੀ, ਖੂਹ 'ਚ ਛਾਲ ਮਾਰ ਦੇਣੀ। ਸਿਆਲਾਂ ਦੇ ਦਿਨ ਖੂਹ ਦਾ ਪਾਣੀ, ਜਦੋਂ ਪਾਣੀ ਦੇ ਵਿੱਚ ਜਾਣਾ ਤੇ ਉਹ ਨੀਂਦ ਟੁੱਟ ਜਾਣੀ ਇੱਕੋ ਦਮ, ਠੰਡੇ ਪਾਣੀ ਵਿੱਚ ਜਾਣਾ। ਫੇਰ ਖੂਹ 'ਚ ਥੱਲੋਂ ਪੌੜੀਆਂ ਰਾਹੀਂ ਉੱਤੇ ਆ ਕੇ ਫੇਰ ਖੂਹ ਦੀ ਝੱਲਣ ਤੇ ਬਹਿ ਜਾਣਾ, ਭਜਨ ਫੇਰ ਸ਼ੁਰੂ ਕਰ ਦੇਣਾ ਤੇ ਗਿੱਲੇ ਕੱਪੜੇ ਨਿਚੋੜਨੇ ਵੀ ਨਾ, ਇੰਨੀ ਮਿਹਨਤ ਨਾਲ ਭਜਨ ਕੀਤਾ, ਗਿੱਲੇ ਕੱਪੜੇ ਵੀ ਨਹੀਂ ਨਿਚੋੜਨੇ। ਬੜੀਆਂ ਬੜੀਆਂ ਮਿਸਾਲਾਂ ਨੇ ਜਿਨ੍ਹਾਂ ਨੇ ਨਾਮ ਨਾਲ ਚਿੱਤ ਲਾਉਣ ਵਾਸਤੇ, ਕਿਉਂਕਿ ਚਿੱਤ ਨਾਮ ਨਾਲ ਹੀ ਨਹੀਂ ਲੱਗਦਾ, ਬਾਕੀ ਤੇ ਸਾਰੀਆਂ ਗੱਲਾਂ 'ਚ ਲੱਗਿਆ ਹੁੰਦਾ। ਜਿੰਨਾ ਚਿੱਤ ਤੁਹਾਡਾ ਹੋਰ ਕਿਸੇ ਵਸਤੂ ਨਾਲ ਲੱਗ ਸਕਦਾ, ਓਨਾ ਨਾਮ ਨਾਲ ਘੱਟ ਲੱਗਦਾ, ਨਹੀਂ ਲੱਗਦਾ। ਪਰ ਇਹ ਮਿਸਾਲਾਂ ਸਾਨੂੰ ਇਹ ਦੱਸਦੀਆਂ ਨੇ ਪ੍ਰਯੋਗਾਂ ਦੇ ਦਿਨਾਂ ਵਿੱਚ ਕਿ ਕਰਨ ਵਾਲਿਆਂ ਨੇ ਕੀਤਾ, ਨਾਮ ਨਾਲ ਚਿੱਤ ਲਾਇਆ। ਸਾਡੇ ਵਿੱਚ ਸੂਬਾ ਮਹਿੰਦਰ ਸਿੰਘ ਹੁੰਦੇ ਹੁੰਦੇ ਸਨ ਕਾਨਪੁਰ ਦੇ, ਉੱਤਰ ਪ੍ਰਦੇਸ਼। ਆਪ ਵੀ ਨਾਮ ਜਪਣਾ ਤੇ ਲੋਕਾਂ ਨੂੰ ਵੀ ਕਰਾਉਣਾ। ਸਵੇਰੇ ਸਵੇਰੇ ਉੱਠ ਜਾਣਾ, 2, 2:15 ਵਜੇ ਇਸ਼ਨਾਨ ਕਰਕੇ, ਪੱਗ ਬੰਨ੍ਹ ਕੇ, ਕੁੜਤਾ ਪਜਾਮਾ ਪਾ ਕੇ, ਤੇ ਉਸ ਸਮੇਂ, ਇਹ ਗੱਲ ਤਕਰੀਬਨ 80-90 ਦੇ ਦਹਾਕੇ ਦੀ ਹੈ, ਅੱਜ ਕੱਲ੍ਹ ਤੇ ਤਕਰੀਬਨ 6-7 ਘਰ ਤਕਰੀਬਨ ਨਾਮਧਾਰੀਆਂ ਦੇ ਰਹਿ ਗਏ ਨੇ ਕਾਨਪੁਰ ਵਿੱਚ, ਉਦੋਂ ਬੜੇ ਸਨ। ਸੰਤਾਂ ਕੀ ਕਰਨਾ, ਸੂਬਾ ਮਹਿੰਦਰ ਸਿੰਘ ਜੀ ਨੇ ਹਰੇਕ ਘਰ ਦੇ ਬਾਹਰ ਜਾ ਕੇ ਖਲੋ ਜਾਣਾ, ਉੱਚੀਆਂ ਉੱਚੀਆਂ ਆਵਾਜ਼ਾਂ ਮਾਰੀ ਜਾਣੀਆਂ, ਐ ਉੱਠੋ ਗੁਰੂ ਕੇ ਪਿਆਰਿਓ, ਉੱਠੋ, ਅੰਮ੍ਰਿਤ ਵੇਲਾ, ਨਾਮ ਜਪੋ, ਉੱਠੋ। ਆਵਾਜ਼ਾਂ ਮਾਰੀ ਜਾਣੀਆਂ ਜਿਸ ਤਰ੍ਹਾਂ ਸੰਤਾਂ ਦੀ ਆਵਾਜ਼ ਅਲਾਰਮ ਸੀ। ਜਦ ਤੱਕ ਅਗਲੇ ਦੇ ਘਰ, ਜਿਹਦੇ ਘਰ ਦੇ ਬਾਹਰ ਖਲੋ ਕੇ ਆਵਾਜ਼ ਮਾਰਨ ਦੇ ਨੇ, ਅੱਗੋਂ ਅੰਦਰੋਂ ਨਹੀਂ ਆਵਾਜ਼ ਆਣੀ, ਸੰਤ ਜੀ ਉੱਠ ਗਏ, ਉੱਠ ਕੇ ਬਸ ਭਜਨ ਕਰਨ ਲੱਗੇ ਆ, ਤਦ ਤੱਕ ਜਾਣਾ ਨਹੀਂ। ਇਸ ਤਰ੍ਹਾਂ ਸੂਬਾ ਮਹਿੰਦਰ ਸਿੰਘ ਹੋਰੀ ਸਾਰੀ ਸਾਧ ਸੰਗਤ ਨੂੰ ਜਗਾਉਂਦੇ ਹੁੰਦੇ ਸਨ ਪ੍ਰਯੋਗਾਂ ਦੇ ਦਿਨਾਂ ਵਿੱਚ।
ਇਸ ਤਰ੍ਹਾਂ ਹੀ ਬੀਬੀਆਂ ਸਨ, ਬੀਬੀਆਂ ਦਾ ਜਥਾ ਮੰਡੀ। ਪ੍ਰਯੋਗਾਂ ਦੇ ਦਿਨਾਂ ਵਿੱਚ 2, 2:15 ਵਜੇ, 2:30 ਵਜੇ ਉੱਠ ਕੇ ਤੇ ਇਸ਼ਨਾਨ ਕਰਕੇ ਤੇ ਢੋਲਕੀ ਗਲ 'ਚ ਪਾ ਲੈਣੀ ਤੇ ਢੋਲਕੀ ਵਜਾਈ ਜਾਣੀ, ਨਾਲ ਗੀਤ ਪੜ੍ਹੀ ਜਾਣੇ ਤੇ ਜਿੱਥੇ ਜਿੱਥੇ ਨਾਮਧਾਰੀਆਂ ਦੀ ਗਲੀਆਂ 'ਚ ਘਰ ਸਨ ਉੱਥੇ ਘੁੰਮਦੇ ਰਹਿਣਾ, ਉੱਚੀ ਉੱਚੀ ਬੋਲੀ ਜਾਣਾ। ਇਹ ਅਲਾਰਮ ਸੀ ਸਿੱਖਾਂ ਵਾਸਤੇ ਵੀ ਉੱਠ ਜਾਓ ਹੁਣ, ਉੱਠ ਕੇ ਭਜਨ ਕਰੋ। ਸੋ ਇਹ ਸਾਰੀਆਂ ਮਿਸਾਲਾਂ ਇਸ ਵਾਸਤੇ ਨੇ ਕਿ ਪ੍ਰਯੋਗਾਂ ਦੇ ਦਿਨ ਨੇ, ਅਭਿਆਸ ਦੇ ਦਿਨ ਨੇ, ਨਾਮ ਨਾਲ ਚਿੱਤ ਲਾਣਾ ਸਭ ਤੋਂ ਮੁਸ਼ਕਲ ਕੰਮ ਹੈ, ਪਰ ਜੇ ਕਿਤੇ ਇਹਨਾਂ ਮਿਸਾਲਾਂ ਤੋਂ ਸਿੱਖਦੇ ਸਿੱਖਦੇ ਚੱਲ ਪਈਏ ਤੇ ਨਾਮ ਨਾਲ ਚਿੱਤ ਲੱਗ ਸਕਦਾ। ਜਦੋਂ ਨਾਮ ਨਾਲ ਚਿੱਤ ਲੱਗਣਾ ਹੈ ਉਦੋਂ ਹੀ ਭਜਨ ਦਾ ਸਵਾਦ ਆਉਣਾ, ਉਦੋਂ ਹੀ ਭਜਨ ਫੁਰਨਾ, ਉਦੋਂ ਹੀ ਕੁਦਰਤ ਦੇ ਰੰਗ ਤਮਾਸ਼ੇ ਸਾਰੇ ਸਮਝ ਆ ਜਾਣੇ ਨੇ, ਉਦੋਂ ਫਿਰ ਕੁਦਰਤ ਸਿੱਧਾ ਹੱਥ ਵਿੱਚ ਹੁੰਦੀ ਹੈ, ਆਪਣੇ ਆਪ ਬੋਲਦੀ ਹੈ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ। ਸਭ ਵਡਿਆਈਆਂ ਹਰ ਨਾਮ ਵਿੱਚ ਹਰ ਗੁਰਮੁਖ ਧਿਆਈਐ। ਅਸੀਂ ਇਸ ਵਡਿਆਈ ਦੇ ਅਨੁਗ੍ਰਹਿ ਬਣੀਏ, ਸਾਨੂੰ ਮਿਲੇ ਤੇ ਜੀ ਵਸਤ ਮੰਗੀਏ ਸਾਈ ਪਾਈਐ ਜੇ ਨਾਮ ਚਿੱਤ ਲਾਈਏ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡਾ ਚਿੱਤ ਇਸ ਨਾਮ ਵਿੱਚ ਲਗੇ, ਮਿਹਰ ਹੋਵੇ। ਆਓ ਇੱਕ ਵਾਰੀ ਫੇਰ ਜਿਨ੍ਹਾਂ ਰੱਜ ਰੱਜ ਕੇ ਭਜਨ ਕੀਤਾ ਤੇ ਕਰਾਇਆ ਉਸ ਮਾਲਕ ਨੂੰ ਯਾਦ ਕਰੀਏ। ਗੱਜ ਕੇ ਆਖੋ ਧੰਨ ਧੰਨ ਸਤਿਗੁਰੂ ਜਗਜੀਤ ਸਿੰਘ ਜੀ। ਸਤਿ ਸ੍ਰੀ ਅਕਾਲ।